ਆਣੀ ਹੈਗੀ ਹੁਣ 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 ਪ੍ਰੋਬਲਮ ਕੀ ਹੈ ਬਾਜਵਾ ਜੀ ਤੁਸੀਂ ਬੈਠੋ ਉਹਨਾਂ ਨੂੰ ਗੱਲ ਕਰ ਲੈਂਦੇ ਹੋ ਤੁਹਾਡੀ ਗੱਲ ਸੁਣ ਲਈ ਤੁਹਾਡੇ ਸਾਥੀ ਤੁਹਾਨੂੰ ਫੇਰ ਮੌਕਾ ਮਿਲੇਗਾ ਸਪੀਕਰ ਸਾਹਿਬ ਹੁਣ ਤੁਹਾਨੂੰ ਮੈਂ ਜੀ ਤੁਹਾਨੂੰ ਮੈਂ ਅੰਦਰਲੀ ਗੱਲ ਦੱਸ ਦਿੰਨਾ ਅੰਦਰਲੀ ਗੱਲ ਇਹ ਹੈ ਅੰਦਰਲੀ ਗੱਲ ਇਹ ਹੈ ਵੀ ਜਿਹੜਾ ਜਿਹੜਾ ਚੀਮਾ ਸਾਹਿਬ ਕਹਿ ਕੇ ਹਟੇ ਨੇ ਵੀ ਭਾਜਪਾ ਤੇ ਕਾਂਗਰਸ ਦਾ ਪ੍ਰੇਮ ਹੈ ਜਿਹੜਾ ਤੁਸੀਂ ਬਾਜਵਾ ਬਾਜਵਾ ਤੇ ਭਾਜਪਾ ਵੈਸੀ ਬੜਾ ਮੇਲਜਾ ਖਾਂਦੇ ਨੇ ਆਪਸ ਚ ਫਿਰ ਇੱਕ ਖਰਚ ਵੀ ਉੱਪਰ ਥੱਲੇ ਰਹਿੰਦੇ ਨੇ ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ ਮੈਨੂੰ ਲੈਟ ਮੀ ਕੰਪਲੀਟ ਜੀ ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ ਉਹ ਇਹ ਰਚੇ ਕੱਲ ਇਹਨਾਂ ਦਾ ਸੌਦਾ ਇਹ ਹੋਇਆ ਬੀਜੇਪੀ ਵਾਲਿਆਂ ਨਾਲ ਕੇਂਦਰ ਸਰਕਾਰ ਨਾਲ ਕਿ ਜੀ ਪਰਸੋਂ ਇਹਨਾਂ ਨੇ ਸਾਡੇ ਖਿਲਾਫ ਦਰਖਾਸਤ ਦਿੱਤੀ ਸੈਂਟਰ ਸਰਕਾਰ ਕਹਿੰਦਾ ਕਿ ਇੰਨੀ ਛੇਤੀ ਸਾਈਬਰ ਕ੍ਰਾਈਮ ਚ ਐਫ ਆਈ ਆਰ ਨਹੀਂ ਹੁੰਦੀ ਉਹਨਾਂ ਦਾ ਸੌਦਾ ਇਹਨਾਂ ਦਾ ਇਹ ਹੋਇਆ ਵੀ ਤੁਸੀਂ ਕੱਲ ਨੂੰ ਮਤੇ ਦੀ ਸਪੋਰਟ ਨਹੀਂ ਕਰਨਾ ਕੱਲਾ ਰੌਲਾ ਪਾਉਣਾ ਹੈ ਬਾਹਰ ਜਾਣਾ ਹੈ ਤੇ ਅਸੀਂ ਤੁਹਾਡਾ ਪਰਚਾ ਖਿਲਾਫ ਕਰ ਦਿੰਦੇ ਆ ਸਾਡੇ ਦੇ ਪਰਚਾ ਕਰਦਾ 36 ਗਰਾਉ ਪਰਚੇ ਹੈਗੇ ਉਹ 36 ਗਰਾਉ ਪਰਚੇ ਹੈਗੇ ਕੋਈ ਪਰਵਾਹ ਨਹੀਂ ਹੈਗੀ ਕਲਾਕਾਰੀ ਇਹਨਾਂ ਨੂੰ ਆਉਂਦੀ ਹੈ ਵੀ ਉਰੇ ਉਰੇ ਅੱਖਾਂ ਕੁਝ ਹੋਰ ਦਿੱਲੀ ਜਾ ਕੇ ਅੱਖਾਂ ਕੁਝ ਹੋਰ ਇਹ ਸੀਆਈਐਸਫ ਦੀ ਗੱਲ ਕਰਦੇ ਨੇ ਹੁਣ ਸੁਣ ਲਓ ਮੇਰੀ ਗੱਲ ਜੀ ਇਹਨਾਂ ਨੇ ਇਹਨਾਂ ਨੇ ਓਬਜੈਕਸ਼ਨ ਵੀ ਰੇਜ਼ ਕੀਤਾ ਕਿ ਜੀ ਸੈਕਰੇਟੇਰੀਅਟ ਦੇ ਵਿੱਚ ਸੈਕਟਰੀਅਰ ਨੇ ਸੀਐਸਐਸ ਦੀ ਸਕਿਉਰਿਟੀ ਕੁਆ ਸਰ ਸੈਕਟਰੀਅਰ ਚੰਡੀਗੜ੍ਹ ਦੇ ਵਿੱਚ ਹੈ ਚੰਡੀਗੜ੍ਹ ਦੀ ਜੂਰਿਸਡਿਕਸ਼ਨ ਹੈ ਜਿਹੜੀ ਉਹ ਯੂਟੀ ਹੈ ਯੂਟੀ ਯੂਟੀ ਕੇਂਦਰ ਸਰਕਾਰ ਕੰਟਰੋਲ ਕਰਦੀ ਹੈ ਆਪ ਸਿੰਘ ਬਾਜਬਾ ਜੀ ਸਰ ਬੜਾ ਅਨਫੋਰਚੂਨੇਟ ਹੈ ਤੇਰੇ ਮੂਰੇ ਥਾਂ ਸੁਟਿਆ ਭਾਵੇਂ ਸੁਤਣ ਸੋ ਆ ਭਾਵੇਂ ਲਹਿੰਗਾ ਜਨਾ ਬੜਾ ਅਨਫੋਰਚੂਨੇਟ ਗੱਲ ਹੈ ਸਾਰੀ ਸਰਕਾਰ ਜੀ ਟੋਟਲ ਆਪਟਿਕਸ ਤੇ ਚੱਲਦੀ ਹੈ ਅਸੈਂਬਲੀ ਨੂੰ ਐਜ਼ ਅ ਸਟੇਜ ਵਰਤਦੇ ਨੇ ਸਟੇਜ ਆਰਟਿਸਟ ਹੈ ਨੇ ਸਟੇਜ ਵਰਤਦੇ ਨੇ ਹੋਰ ਕੋਈ ਕੰਮ ਨਹੀਂ ਹੁਣ ਸੀਐਸਐਫ ਚਲੋ ਮੈਂ ਇੱਕ ਬਹੁਤ ਅੱਛਾ ਵੈਲਕਮ ਸਟੈਪ ਹੈ ਮੁਬਾਰਕ ਦਿਨਾ ਉਹ ਇੱਕ ਮਿੰਟ ਸੁਣਤੇ ਲੋ ਬੀਬਾ ਜੀ ਸੁਣੋ ਮੇਰੀ ਸੁਣੋ ਮੇਰੀ ਇੱਕ ਸਪੀਕਰ ਸਾਹਿਬ ਹੁਣ ਗੱਲ ਹੀ ਕਰ ਤੂੰ ਮੈਨੂੰ ਤਾ ਤੁਹਾਡੇ ਨਹੀਂ ਮੈਂ ਕਰੀ ਤੁਹਾਡੇ ਨਾਲ ਰਿਆਂ ਦੀ ਇਹਨਾਂ ਵੇਲੇ ਮੈਂ ਵੇਖ ਰਿਹਾ ਤੁਸੀਂ ਬੋਲੋ ਤੁਹਾਡੇ ਸ਼ੇਰਾਂ ਵਾਲ ਤੇ ਆਣੇ ਮੇਰਾ ਜੀ ਬੋਲੋ ਬੋਲੋ ਮੇਰੀ ਬੇਨਤੀ ਸੁਣੋ ਜੀ ਜੇ ਪੰਜਾਬ ਪੁਲਿਸ ਨੂੰ ਇਹਨਾਂ ਨੂੰ ਇੰਨਾ ਇਸ ਗੱਲ ਤੇ ਹੈ ਕਿ ਸੀਐਸਐਫ ਹਟਾ ਕੇ ਪੰਜਾਬ ਪੁਲਿਸ ਲਾਈ ਤੇ ਜਿਹੜਾ ਤੁਹਾਡਾ ਚੀਫ ਮਿਨਿਸਟਰ ਤੇ ਇਹ ਸਾਰਾ ਮੰਤਰੀ ਮੰਡਲ ਬੈਠਾ ਜੇ ਸੈਕਟਰੀਅਟ ਉੱਥੇ ਪੰਜਾਬ ਪੁਲਿਸ ਪ੍ਰੋਟੈਕਸ਼ਨ ਵਾਸਤੇ ਕਿਉਂ ਨਹੀਂ ਲਈ ਦੀ ਉਥੇ ਸੀਆਈਏ ਸਫਰ ਰੱਖੀ ਜਿੱਥੇ ਆਹ ਕੀਤਾ ਉਥੇ ਵਿਡਰੋ ਕਰੋ ਸੀਆਈਏ ਸਫ ਨੂੰ ਜਿੱਥੇ ਆਪ ਬੈਠਦੇ ਹੋ ਉਥੇ ਡਰਦੇ ਸੀਆਈਏ ਸਫ ਲਈ ਦੀ ਕਨਟ੍ਰਾਡਿਕਟਰੀ ਵੇਖੋ ਵਾਟ ਅ ਬਿਗ ਕਨਟ੍ਰਾਡਿਕਸ਼ਨ ਇਸ ਗਵਰਨਮੈਂਟ ਦੀ ਆ ਭਾਖੜਾ ਮੈਨੂੰ ਇੱਕ ਗੱਲ ਦੱਸੋ ਜੀ ਤੁਸੀਂ ਜਿਹਨੂੰ ਮੰਗੀ ਲਓ ਉਹਨਾਂ ਨੂੰ ਲਾਅ ਦੇਣ ਦਿਓ ਇੱਕ ਮਿੰਟ ਇੱਕ ਮਿੰਟ ਤੁਸੀਂ ਮੈਨੂੰ ਦੱਸੋ ਜਿੰਨੂੰ ਮਰਜ਼ੀ ਲਾਓ ਅਸੀਂ ਅਸੀਂ ਇਸ ਨੂੰ ਵੈਲਕਮ ਕਰਦੇ ਹਾਂ ਬਟ ਆਪਟਿਕਸ ਤੋਂ ਲਾਵਾ ਕੁਝ ਹੋਰ ਹੈ ਤੁਸੀਂ ਆਪਣੀ ਸੈਕਟਰੀਅਟ ਦੇ ਬਾਹਰ ਤੇ ਸੀਐਸਐਫ ਲਈ ਆਪਣੀ ਜਾਨ ਬਚਾਉਣ ਵਾਸਤੇ ਉੱਥੇ ਕਹਿੰਦੇ ਸਾਡਾ ਪਾਣੀ ਬਚਾਉਣ ਵਾਸਤੇ ਪੰਜਾਬ ਪੁਲਿਸ ਚਾਹੀਦੀ ਹੈ ਇਹਨਾਂ ਨੇ ਬੰਦੂਕ ਇੱਕ ਮਿੰਟ ਸਰ ਮੇਰੀ ਸੁਣ ਅਮਨ ਜੀ ਇੱਕ ਮਿੰਟ ਲੈਟ ਕੰਪਲੀਟ ਦੈਨ ਯੂ ਕੈਨ ਅਨਸਰ ਜੀ ਜੀ ਐਮਨੂ ਦਾ ਸੋਹ ਹੈ ਕੋਈ ਗੱਲ ਠੀਕ ਹੈ ਜੀ ਇਹਦਾ ਜਵਾਬ ਦੋ ਤੁਸੀਂ ਕਿ ਤੁਸੀਂ ਉਥੋਂ ਵਿਡਰੋਅ ਕਰ ਲਈਏ ਕਿ ਨਾ ਬਹੁਤ ਚੰਗਾ ਕੀਤਾ ਸੈਕਟਰੀਅਰ ਦੱਸੋ ਮਤੇ ਮਤੇ ਨਾਲ ਸਹਿਮਤ ਹੋ ਹਾਂਜੀ ਮਤੇ ਨਾਲ ਸਹਿਮਤ ਹੋ ਉਹ ਅਸੀਂ ਕਹਿੰਦੇ ਹਾਂ ਹਰ ਗੱਲ ਤੁਹਾਡੀ ਨਾਲ ਸਹਿਮਤ ਬਸ ਠੀਕ ਕਿਉਂਕਿ ਤੁਸੀਂ ਕਰਨਾ ਹੀ ਡਰਾਮਾ ਹੈ ਉੱਤੇ ਕਰਨਾ ਹੀ ਕੁਝ ਨਹੀਂ ਬੈਠੋ ਜੀ ਅਮਨ अरोड़ा ਠੀਕ ਹੈ ਜੀ ਲੈ ਲਓ ਜਵਾਬ ਲੈ ਲਓ ਜਵਾਬ ਲੈ ਲਓ ਜਵਾਬ ਦਿਓ ਜੀ ਅਮਨ अरोड़ा ਜੀ ਚੇਅਰ ਨੂੰ ਡੈਸ ਕੀਤਾ ਜਾਵੇ ਬਾਜਵਾ ਸਾਹਿਬ ਹਣ ਬੈਠੋ ਸਰ ਸਰ ਇੱਕ ਮਿੰਟ ਜੀ ਸਰੇ ਸਤ੍ਰ ਹੈ ਮੇਰੇ ਬੜੇ ਸਤਕਾਰਯੋਗ ਨਿਵਾਜ ਬਾਬਾ ਸਾਹਿਬ ਪਰ ਥੋੜਾ ਜਨੇ ਜੀ ਜਲਦੀ ਰਿਐਕਟ ਕਰ ਜਾਂਦੇ ਨੇ ਇੱਕ ਤਾਂ ਮੇਰਾ ਇਸ ਗੱਲ ਤੇ ਬਾਜਵਾ ਸਾਹਿਬ ਬੜਾ ਨਿੱਕਰੋ ਜਿਹਾ ਕਰੋ ਪਰ ਫਿਰ ਬੈਕਟ੍ਰੈਕ ਨਾ ਕਰਿਓ ਇੱਕ ਖਬੈ ਤਾਂ ਜਾਓ ਜੀ ਫਿਰ ਖੜ ਗਏ ਮੈਂ ਇੰਨੀ دیر ਹੋ ਗਈ ਜੀ ਮੈਨੂੰ ਸੁਣਦੇ ਨੂੰ ਮੈਨੂੰ ਬੋਲ ਦੇਖੋ ਇਹਨੂੰ ਤੁਸੀਂ ਜੀ ਇਹਨੂੰ ਤੁਸੀਂ ਡਾਇਲੋਗ ਨਾ ਬਣਾਓ ਪਲੀਜ਼ ਐਡਰੈਸ ਦਾ ਚੇਅਰ ਜਨਾਬ 2 ਮਿੰਟ ਮੈਂ ਬੇਨਤੀ ਕਰਦਾ ਯੂਲ तुसी, तुसी बैठो तुसी बैठो मैं मैक्रो ती बैठो तुसी बैठो बाजवा बाजवा जी जवाब तो ले लो अपना अमन जी कंटीन्यू एड्रेस चेयर एंड यू कंटिन्यू प्लीज हाँ जी हाँ जी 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 ਸਰ ਇਕੁਇਡ ਇੱਕ ਮਿੰਟ ਜੀ ਵਾਟਐਵਰ ਹੀ ਸੈਡ ਥੈਟ ਇਜ਼ ਟੋਟਲੀ ਅਬਸਰਡ ਸਭ ਤੋਂ ਵੱਡਾ ਮੇਰਾ ਆਬਜੈਕਸ਼ਨ ਹੈ ਜੀ ਵਾਟਐਵਰ ਹੀ ਵਾਂਟਡ ਟੂ ਸੇ ਨੋ ਇਸ਼ੂਜ਼ ਵੀ ਆਰ ਐਡਿਟ ਟੂ ਲਿਸਨ ਐਂਡ ਅੰਡਰਸਟੈਂਡ ਵਾਟ ਹੀ ਵਾਂਟਸ ਟੂ ਸੇ ਬਟ ਇਸ਼ੂ ਇਜ਼ ਸਰ ਮੇਰਾ ਇਸ ਗੱਲ ਦੇ ਉੱਪਰ ਸੀਰੀਅਸ ਆਬਜੈਕਸ਼ਨ ਹੈ ਕਿ ਇਹ ਪੰਜਾਬ ਦੀ 3 ਕਰੋੜ ਲੋਕਾਂ ਦੀ ਇਸ ਸਭ ਤੋਂ ਪਵਿੱਤਰ ਸਦਰ ਨੂੰ ਇਸ ਸਟੇਜ 'ਤੇ ਅਸਰੇ ਨੇ ਸਟੇਜ ਹੈ ਸਟੇਜ ਆਰਟਿਸਟ ਤੁਸੀਂ ਹੋਵੋਗੇ ਸਟੇਜ ਆਪਨੇ ਤੁਸੀਂ ਹੋਗੇ ਸਪੀਕਰ ਸਾਹਿਬ ਸਪੀਕਰ ਸਾਹਿਬ ਲੈਟ ਮੀ ਕੰਪਲੀਟ ਨਾ ਦਿਸ ਇਜ਼ ਦਿਸ ਇਜ਼ ਰੈਡਿਕੁਲਸ ਚੇਅਰ ਉੱਤੇ ਬੈਠ ਜਾਓ ਜੀ ਤੁਸੀਂ ਇੱਕ ਮਿੰਟ ਤੁਸੀਂ ਆਰਟਿਸਟ ਹੋ ਜੀ ਸਰ ਇੱਕ ਮਿੰਟ ਸਪੀਕਰ ਸਾਹਿਬ ਸਪੀਕਰ ਸਾਹਿਬ ਇੱਕ ਮਿੰਟ ਉਹ ਚਲੋ ਛੱਡੋ ਇੱਕ ਮਿੰਟ ਤੁਸੀਂ ਆਰਟਿਸਟ ਹੋ ਜੀ ਸਾਰੇ ਇੱਕ ਮਿੰਟ ਤੁਸੀਂ ਆਰਟਿਸਟ ਹੋ ਸਾਡੇ ਸਾਹਮਣੇ ਬੈਠੇ ਇੱਕ ਮਿੰਟ ਬਿਲਕੁਲ ਆਮ ਜੀ ਸਪੀਕਰ ਸਾਹਿਬ ਕੇ ਰੈਡਰੈਸ ਕਰੋ ਸਪੀਕਰ ਸਾਹਿਬ ਕੇ ਰੈਡਰੈਸ ਕਰੋ ਇਮੀਡੀਟਲੀ ਇਮੀਡੀਟਲੀ ਮੈਂ ਪ੍ਰਪੋਜ਼ ਕਰਦਾ ਇਹਨਾਂ ਦੇ ਖਿਲਾਫ ਪ੍ਰਿਵਿਲੇਜ ਮੋਸ਼ਨ ਇਸ਼ੂ ਕੀਤਾ ਜਾਵੇ ਜੀ ਸਰ ਥਿਸ ਇਜ਼ ਰੈਡੀਕਲਸ ਸਰ ਸਰ ਵਿਧਾਨ ਸਭਾ 3 ਕਰੋੜ ਇਹਦਾ ਮਤਲਬ ਇਹਦਾ ਮਤਲਬ ਇਹ 3 ਕਰੋੜ ਲੋਕਾਂ ਦੀ ਵਿਜ਼ਡਮ ਨੂੰ ਚੈਲੰਜ ਕਰ ਰਿਹਾ ਬੰਦਾ ਇਹ 3 ਕਰੋੜ ਲੋਕਾਂ ਦੀ ਵਿਜ਼ਡਮ ਨੂੰ ਕਮਾਲ ਹੋਈ ਪਈ ਆ ਅਸੀਂ ਦੀ ਬਰਿਆਦਾ ਨੂੰ ਬਣਾ ਕੇ ਰੱਖਿਆ ਜਾਵੇ ਜੀ ਆਰਟਿਸਟੋ ਜੀ ਆਪ ਦੇ ਆਪ ਦੇ ਸਾਥੀਆਂ ਨੂੰ ਪੁੱਛ ਲੋ ਇਹ ਸਟੇਜ ਆਰਟਿਸਟ ਨੇ ਇਹ ਕਲਾਕਾਰ ਨੇ ਕਿ ਲੋਕਾਂ ਦੇ ਲੋਕਾਂ ਦੇ ਚੁਣਿਆ ਨੁਮਾਇੰਦੇ ਨੇ ਬਾਜਵਾ ਸਾਹਿਬ ਇਹ ਇਹ ਤੁਸੀਂ ਤੁਸੀਂ ਵਿਧਾਨ ਸਭਾ ਦੀ ਗੱਲ ਕਰ ਰਹੇ ਹੋ ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਨਾ ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਵੀ ਇਹ ਸਟੇਜ ਬਣਾ रखी ਹੈ ਇਹਨਾਂ ਨੇ ਆ ਵੀ ਵਿਧਾਨ ਸਭਾ ਦਾ ਹਿੱਸਾ ਤੁਸੀਂ ਆਪ ਦੇ ਸਾਥੀਆਂ ਨੂੰ ਪੁੱਛੋ ਇਹ ਕਲਾਕਾਰ ਨੇ ਕਿ ਲੀਡਰ ਨੇ ਇਹ ਕਲਾਕਾਰ ਨੇ ਕਲੇ ਕਲਾਕਾਰ ਨੇ ਪਹਿਲੇ ਤਾਂ ਇਹਨਾਂ ਨੂੰ ਪੁੱਛੋ ਪਹਿਲਾਂ ਇਹਨਾਂ ਨੂੰ ਪੁੱਛੋ ਤੁਸੀਂ ਕਲਾਂਗੇ ਅਮਨ ਜੀ ਕਮਾਲ ਹੋਈ ਪਈ ਆ ਕਲਾ ਇਹਨਾਂ ਦੀ ਕਲਾਕਾਰੀ ਤੁਹਾਡੀ ਗੱਲ ਆ ਗਈ ਸਪੀਕਰ ਸਾਹਿਬ ਦਿਸ ਇਜ਼ ਰੈਡੀਕੁਲਸ ਮੁੱਦੇ ਤੇ ਆਓ ਵੀ ਆਰ ਨਾਟ ਗੋਇੰਗ ਟੂ ਬੈਠੋ ਜੀ ਬੈਠੋ ਸਪੀਕਰ ਸਾਹਿਬ ਕੀ ਹੈ ਜੀ ਇਹ ਦੱਸੋ ਤੁਸੀਂ ਬੈਠੋ ਜੀ ਪਹਿਲਾ ਸਪੈਸ਼ਲ ਸੈਸ਼ਨ ਤੁਸੀਂ ਬੈਠੋ ਬਾਜਵਾ ਜੀ ਬਾਜਵਾ ਜੀ ਬੈਠੋ ਤੁਸੀਂ ਸਪੈਸ਼ਲ ਅਮਨ ਜੀ ਕੰਟੀਨਿਊ ਕਰੋ ਕੰਟੀਨਿਊ ਕਰੋ ਸਪੀਕਰ ਸਾਹਿਬ ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਕਿ ਕਿ ਅਸੀਂ ਸਾਰੇ ਲੋਕ ਚਾਹੇ ਇੱਧਰ ਨੇ ਚਾਹੇ ਇੱਧਰ ਨੇ ਬੜੇ ਮੇਰੇ ਲਈ ਮੇਰੇ ਲਈ ਬੜੇ ਸਤਿਕਾਰਯੋਗ ਨੇ ਇਹ ਦੋ ਦੋ ਢਾਈ ਢਾਈ ਤਿੰਨ ਤਿੰਨ ਲੱਖ ਲੋਕਾਂ ਦੇ ਨਮਾਇंदे ਨੇ ਤੇ ਇਹ ਜਨਾਬ ਇਕੱਲੇ ਸਾਰੇ ਨੂੰ ਸਟੇਜ 'ਅੱਡੇ ਦੱਸਦੇ ਨੇ ਕਲਾਕਾਰੀ ਕਲਾਕਾਰੀ ਇਹਨਾਂ ਨੂੰ ਆਉਂਦੀ ਹੈ ਵੀ ਉਰੇ ਉਰੇ ਅੱਖਾਂ ਕੁਝ ਹੋਰ ਦਿੱਲੀ ਜਾ ਕੇ ਅੱਖਾਂ ਕੁਝ ਹੋਰ ਇਹ ਸੀਆਈਐਸਫ ਦੀ ਗੱਲ ਕਰਦੇ ਨੇ ਹੁਣ ਸੁਣ ਲਓ ਮੇਰੀ ਗੱਲ ਜੀ ਇਹਨਾਂ ਨੇ ਇਹਨਾਂ ਨੇ ਓਬਜੈਕਸ਼ਨ ਵੀ ਰੇਜ਼ ਕੀਤਾ ਕਿ ਜੀ ਸੈਕਰੇਟੇਰੀਅਟ ਦੇ ਵਿੱਚ ਸੈਕਟਰੀ ਹੈ ਦੀ ਸੀਐਸਐਸ ਦੀ ਸਕਿਉਰਿਟੀ ਕੁਆ ਸਰ ਸੈਕਟਰੀ ਹੈ ਚੰਡੀਗੜ੍ਹ ਦੇ ਵਿੱਚ ਹੈ ਚੰਡੀਗੜ੍ਹ ਦੀ ਜੂਰਿਸਡਿਕਸ਼ਨ ਹੈ ਜਿਹੜੀ ਉਹ ਯੂਟੀ ਹੈ ਯੂਟੀ ਯੂਟੀ ਕੇਂਦਰ ਸਰਕਾਰ ਕੰਟਰੋਲ ਕਰਦੀ ਹੈ ਜੂਰਿਸਡਿਕਸ਼ਨ ਹੈ